ਬਹੁਤ ਸਾਰੇ ਇੱਦਾਂ ਦੇ ਲੋਕ ਹੈਗੇ ਨੇ ਜਿੱਦਾਂ ਬਾਣੀ ਪੜ੍ਹਦੇ ਆ ਜਾਂ ਗੁਰਦੁਆਰੇ ਜਾਂਦੇ ਆ, ਉਹਨਾਂ ਨੂੰ ਲੱਗਦਾ ਵੀ ਕੋਈ ਚੀਜ਼ ਚਾਹੀਦੀ ਹੈ, ਉਹਨਾਂ ਦੇ ਮਨ 'ਚ ਕੋਈ ਗੱਲ ਹੁੰਦੀ ਹੈ, ਬਾਈ ਚਾਂਸ ਉਹਨਾਂ ਨੂੰ ਹਾਲੇ ਉਹ ਟਾਈਮ ਨਹੀਂ ਆਇਆ ਜਾਂ ਹੁਕਮ ਨਹੀਂ ਹੈਗਾ, ਫਿਰ ਉਹ ਕਿਸੇ ਹੋਰ ਦਰ 'ਤੇ ਚਲੇ ਗਏ ਜਿੱਥੇ ਉਹਨੇ ਉਹਨਾਂ ਨੇ ਕੁਛ ਕਹਿ ਦਿੱਤਾ ਵੀ ਇੱਦਾਂ ਪੜ੍ਹ ਲਓ ਜਾਂ ਇਹ ਪੜ੍ਹ ਲਓ ਜਾਂ ਇੱਦਾਂ ਕਰ ਲਓ, ਉਹਨਾਂ ਨੂੰ ਉਹ ਚੀਜ਼ ਮਿਲ ਗਈ ਅਤੇ ਫਿਰ ਉਹ ਉਸੇ ਦਰ 'ਤੇ ਜਾਣਾ ਸਟਾਰਟ ਹੋ ਜਾਂਦਾ। ਅਤੇ ਇਹ ਇਹਦੇ ਬਾਰੇ ਆਪ ਦਾ ਕੀ ਵਿਚਾਰ ਹੈਗਾ?
ਗੁਰਮਤਿ ਅਨੁਸਾਰ ਇਹ ਮੂਰਖਤਾ ਦੀ ਨਿਸ਼ਾਨੀ ਹੈ। ਆਂਹਦਾ ਅੰਧੇ ਕੇ ਰਾਹ ਦੱਸਿਆ ਅੰਧਾ ਹੋਏ ਸੋ ਜਾਏ। ਅੰਨ੍ਹੇ ਦੇ ਰਾਹ ਦੱਸਿਆ ਅੰਨ੍ਹਾ ਜਾਊਗਾ। ਗੁਰਬਾਣੀ ਕਹਿੰਦੀ ਹੈ, ਗੁਰ ਕੁੰਜੀ ਪਾਹੂ ਨਿਵਲ ਮਨ ਕੋਠਾ ਤਨ ਛੱਤ, ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਗੜੇ ਅਵਰ ਨਾ ਕੁੰਜੀ ਹੱਥ। ਜਿਹੜੀ ਗੁਰੂ ਦਾ ਉਪਦੇਸ਼ ਹੈ ਨਾ, ਗੁਰ ਕੁੰਜੀ ਪਾਹੂ ਨਿਵਲ, ਸਾਨੂੰ ਮਾਇਆ ਦੇ ਪਾਹ ਦਾ ਜਿੰਦਰਾ ਲੱਗਾ ਸਾਡੇ ਮਨ ਨੂੰ, ਮਨ ਕੋਠਾ ਤੇ ਤਨ ਛੱਤ। ਆਂਹਦੇ ਨਾਨਕ ਗੁਰ ਬਿਨ ਮਨ ਕਾ ਤਾਕ ਨਾ ਉਗੜੇ ਅਵਰ ਨਾ ਕੁੰਜੀ ਹੱਥ। ਉਹ ਮਾਇਆ ਦੇ ਪਾਹ ਲਾਹੁਣ ਵਾਸਤੇ ਕਿਸੇ ਕੋਲੇ ਚਾਬੀ ਹੈ ਨਹੀਂ।
ਜੀ ਜੀ।
ਤੇ ਜੇ ਹੁਣ ਮੈਂ ਆਖਦਾ ਮੈਂ ਕਿਸੇ ਨੂੰ ਤਾਰ ਦੂੰਗਾ, ਮੇਰੀ ਮੂਰਖਤਾ ਹੈ। ਕਿਉਂਕਿ ਉਹਦੇ ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹਿ ਕੋਈ। ਅਸੀਂ ਰੋਜ਼ ਪੜ੍ਹਦੇ ਹਾਂ। ਆਂਹਦਾ ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਏ। ਹੁਣ ਅਸੀਂ ਪੜ੍ਹਿਆ, ਕਦੇ ਅਸੀਂ ਮਹਿਸੂਸ ਕੀਤਾ ਵੀ ਸਾਰੇ ਤਾਂ ਹੈਗੇ ਆ ਕੋਈ ਭਾਗਾਂ ਵਾਲੇ।